ਹਾਂਜੀ, ਕੀ ਹਾਲ ਹੈ ਜੀ ਸਭ ਦਾ? ਠੀਕ ਹੋ? 10-15 ਦਿਨ ਬੜੇ ਲੋਕਾਂ ਨੇ ਮਜ਼ੇ ਲਿੱਤੇ ਝੂਠੀਆਂ ਖਬਰਾਂ ਦੇ ਕਿ ਸ਼ਾਇਦ ਮੇਰੇ ਉੱਤੇ ਕੋਈ ਗੋਲੀਆਂ ਚੱਲ ਗਈਆਂ ਨੇ। ਤੇ ਜ਼ਿੰਮੇਦਾਰੀ ਚੱਕੀ ਜੀ Laurence bishnoi ਨੇ ਕਿ ਜੀ ਅਸੀਂ ਸ਼ਹਿਜ਼ਾਦ ਭੱਟੀ ਨੂੰ ਮਾਰਤਾ ਤੇ ਉਹਦੇ ਤੇ ਗੋਲੀਆਂ ਚਲਾਤੀਆਂ ਨੇ। Laurence bishnoi, ਮੈਨੂੰ ਇੱਕ ਗੱਲ ਦੱਸ, ਸਮਾਨ ਹੈਗਾ ਈ ਮੇਰੇ ਉੱਤੇ ਗੋਲੀਆਂ ਚਲਾਉਣ ਜੋਗਾ ਜਾਂ ਕਿਧਰੇ ਹੋਰ ਘੋੜੇ ਹੈ ਨਹੀਂ? ਨਹੀਂ ਹੈ ਨਾ ਤੇ ਮੈਨੂੰ ਦੱਸੀਂ, ਮੈਂ ਫਿਰ ਦੇ ਦਿਆਂਗਾ, ਤੈਨੂੰ ਦੇ ਦਿਆਂਗਾ, ਕੋਈ ਗੱਲ ਨਹੀਂ, ਖੈਰ ਹੈ, ਬੱਚਾ ਆਪਣਾ। ਤੇ ਜਿਹੜੇ ਬੰਦੇ ਨੇ ਪੋਸਟ ਪਾਈ ਹੈ, ਉਹ ਉੱਥੇ ਵਿਚਾਰਾ ਰੋਣ ਡਿਆ, ਪਿੱਟਣ ਡਿਆ ਕਿ ਮੈਨੂੰ ਤੇ ਪਤਾ ਹੀ ਕੋਈ ਨਹੀਂਗਾ, ਮੈਂ ਤੇ ਚੱਕੀ ਨਹੀਂ ਜ਼ਿੰਮੇਦਾਰੀ, ਤੇ ਉਹਦਾ ਵਿਚਾਰੇ ਦਾ ਤੁਸੀਂ ਨਾਮ ਇਸਤੇਮਾਲ ਕਰਕੇ ਉਹਨੂੰ ਫਸਾ ਦਿੱਤਾ। ਤੇ ਬਾਕੀ Laurence bishnoi, ਮੈਂ ਤੇ ਤੇਰੀ ਔਕਾਤ ਤੋਂ ਵੀ ਬੜਾ ਅੱਗੇ ਹੈਗਾ ਵਾਂ, ਔਕਾਤ ਤੋਂ ਬਾਹਰ ਹੈਗਾ, ਬੜਾ ਦੂਰ ਹਾਂ। ਤੈਨੂੰ ਇਸ ਚੀਜ਼ ਦਾ ਵੀ ਪਤਾ ਹੈ ਕਿ ਮੇਰੇ ਕਮ ਸੇ ਕਮ 25 ਤੋਂ 30 ਮੁੰਡਿਆਂ ਦਾ ਤੈਨੂੰ ਇੰਡੀਆ 'ਚ ਪਤਾ ਹੈ ਕਿ ਵੀ ਇਹ ਭੱਟੀ ਦੇ ਖਾਸ ਨੇ। ਉਹਨਾਂ ਨੂੰ ਤੇ ਤੂੰ ਅੱਜ ਤੱਕ ਹੱਥ ਲਾ ਨਹੀਂ ਸਕਿਆ, ਮੈਨੂੰ ਤੂੰ ਕੀ ਹੱਥ ਲਾਉਣਾ ਜਾਂ ਮੇਰੇ ਉੱਤੇ ਤੂੰ ਗੋਲੀ ਚਲਾਣੀ? ਜਿੰਨੀ ਦੇਰ ਤੱਕ ਤੇਰਾ ਭਰਾ ਬਾਹਰ ਰਿਹਾ, ਓਨੀ ਦੇਰ ਤੱਕ ਤੂੰ ਜ਼ਿੰਮੇਦਾਰੀ ਚੱਕੀ ਨਹੀਂ ਗੋਲੀਆਂ ਦੀ। ਹੁਣ ਜਦੋਂ ਅੰਦਰ ਉਹਨੂੰ ਵੀ ਸੇਫ ਕਰ ਲਿੱਤਾ, ਤੂੰ ਜ਼ਿੰਮੇਦਾਰੀਆਂ ਮੇਰੀਆਂ ਚੱਕਦਾ ਹੈ। ਤੈਨੂੰ ਪਤਾ ਸੀ ਕਿ ਬਾਹਰ ਮੈਂ ਐਵੇਂ ਦੀ ਹਰਕਤ ਕਰਾਂਗਾ ਤੇ ਉਹਨੇ ਕਰਕੇ ਜ਼ਿੰਮੇਦਾਰੀ ਚੱਕਣੀ ਸੀ। ਠੀਕ ਹੋ ਗਿਆ। ਤੇ ਨਾਲੇ ਜਿੱਡਾ ਕੁ ਤੂੰ ਸਕਾ ਨਾ ਆਪਣੇ ਮੁਲਕ ਦਾ, ਉਹ ਮੈਨੂੰ ਪਤਾ ਹੈ। ਤੇਰੇ ਮੈਂ ਕਿੰਨੇ ਕੁ ਵਾਇਸ ਮੈਸੇਜ, ਕਿੰਨੀਆਂ ਕੁ ਤੇਰੀਆਂ ਰਿਕਾਰਡਿੰਗਾਂ ਤੇਰੇ ਅਦਾਰਿਆਂ ਨੂੰ ਦਿਆਂ ਕਿ ਤੂੰ ਬਹੁਤ ਵੱਡਾ ਬੇਗੈਰਤ ਹੈ Laurence bishnoi, ਤੂੰ ਬਹੁਤ ਵੱਡਾ ਬੇਗੈਰਤ ਹੈ, ਆਪਣੇ ਮੁਲਕ ਦਾ ਗੱਦਾਰ ਹੈ, ਆਪਣੇ ਅਦਾਰਿਆਂ ਦਾ ਗੱਦਾਰ ਹੈ। ਗਰਨੇਡ ਅਟੈਕਾਂ ਦੇ ਵਿੱਚ ਤੇਰਾ ਆਪਣਾ ਵੀ ਹੱਥ ਰਿਹਾ। ਕਿੰਨੀਆਂ ਕੁ ਰਿਕਾਰਡਿੰਗਾਂ ਹੋਰ ਦਿਆਂ? ਇਸ ਤੋਂ ਇਲਾਵਾ ਵੀ ਦੱਸੋ, ਮੈਂ ਤੁਹਾਨੂੰ ਦੇ ਦਿੰਦਾ ਵਾਂ। ਲੇਕਿਨ ਕੰਮ ਨਹੀਂ ਨਾ ਕਰਦੇ ਕਿਉਂਕਿ ਤੂੰ ਉਹਨਾਂ ਦਾ ਪਿੱਠੂ ਹੈ। ਠੀਕ ਹੋ ਗਿਆ। ਬਾਕੀ ਮੇਰੀ ਰਹਿ ਗਈ ਗੱਲ ਜਿਹੜੀ ਮੇਰੀ ਇੱਕ ਵੀਡੀਓ ਵਾਇਰਲ ਹੋਈ ਕਿ ਮੈਂ ਸੇਫ ਜਗ੍ਹਾ ਤੇ ਪਹੁੰਚ ਜਾਵਾਂ ਤੇ ਫਿਰ ਆਪਾਂ ਕਰਨਾ ਮੈਂ ਗੱਲ। ਗੱਲ ਇਹ ਆ, ਮੈਂ ਜਿਸ ਕੰਟਰੀ 'ਚ ਬੈਠਾ ਸੀ, ਮੇਰੇ ਕਾਫੀ ਸਾਰੀਆਂ ਕੰਟਰੀਆਂ 'ਚ ਮੇਰੇ ਉੱਤੇ ਕੇਸ ਕੀਤੇ ਹੋਏ ਨੇ ਤੇ ਉਹਨਾਂ ਨੇ ਮਿਲ ਕੇ ਉਹ ਜਿਸ ਕੰਟਰੀ 'ਚ ਮੈਂ ਹੈਗਾ ਸੀ, ਉਸ ਕੰਟਰੀ ਦੀ ਗੌਰਮੈਂਟ ਦੇ ਨਾਲ ਰਾਬਤਾ ਕੀਤਾ ਕਿ ਇਹ ਬੰਦਾ ਤੁਹਾਡੀ ਕੰਟਰੀ 'ਚ ਬੈਠਾ ਹੈ, ਇਹ ਵਾਲੀਆਂ ਕਾਰਵਾਈਆਂ ਕਰਦਾ ਪਿਆ। ਉਸ ਕਾਰਵਾਈਆਂ ਦੇ ਮੁਤੱਲਕ ਉਹਨਾਂ ਨੇ ਮੇਰੇ ਤੇ ਪੁਲਿਸ ਰੇਡ ਕਰਨੇ ਸਨ। ਮੈਨੂੰ ਪੁਲਿਸ ਰੇਡ ਹੋਣ ਤੋਂ ਪਹਿਲੇ ਯੂਰਪ 'ਚ ਪਤਾ ਚੱਲ ਜਾਂਦਾ ਹੈ ਕਿ ਮੇਰੇ ਤੇ ਅੱਜ ਰੇਡ ਹੋਣੇ ਨੇ। ਮੈਂ ਆਪਣਾ ਉੱਥੋਂ ਜਗ੍ਹਾ ਚੇਂਜ ਕਰਦਾ, ਕੋਈ ਸੇਫ ਜਗ੍ਹਾ ਤੇ ਆ ਕੇ ਬੈਠ ਜਾਂਦਾ। ਮੈਂ ਕਿਉਂ ਕਿਸੇ ਗੌਰਮੈਂਟ ਨੂੰ ਆਪਣੀ ਗ੍ਰਿਫਤਾਰੀ ਦਿਆਂ? ਮੈਂ ਕਿਉਂ ਕਿਸੇ ਗੌਰਮੈਂਟ ਦੇ ਨਾਲ ਉੱਥੇ ਮੱਥਾ ਲਗਾਵਾਂ ਜਾਂ ਕੁਝ ਵੀ ਕਰਾਂ? ਮੇਰੀ ਜਿਨ੍ਹਾਂ ਨਾਲ ਦੁਸ਼ਮਣੀ, ਮੈਂ ਉਹਨਾਂ ਨਾਲ ਲਗਾਵਾਂਗਾ। ਤੇ ਸੇਫਟੀ ਔਰ ਬਹਾਦਰੀ ਇਹਦੇ 'ਚ ਹੀ ਹੁੰਦੀ ਹੈ ਕਿ ਤੁਹਾਡੇ ਤੇ ਕੋਈ ਟਾਈਮ ਐਵੇਂ ਦੀ ਕੋਈ ਚੀਜ਼ ਹੋਣ ਵਾਲੀ ਹੋਵੇ, ਉਸ ਤੋਂ ਪਹਿਲੇ ਤੁਸੀਂ ਸੇਫ ਹੋ ਜਾਓ, ਸੇਫ ਹੋ ਜਾਓ। ਤੇ ਜਿਹੜੇ ਲੋਕ ਇਹ ਬੈਠੇ ਨੇ, ਲੱਗੇ ਨੇ ਕਿ ਹੁਣ shehzad bhatti ਇਹ ਤੇ ਉਹ, ਬੇਟਾ ਤੁਸੀਂ ਮੇਰੀ ਦਾੜ੍ਹ ਥੱਲੇ ਤੇ ਆਓ, ਆਪਣੇ ਘਰਾਂ 'ਚ ਤੇ ਬਹੋ, ਤੇ ਫਿਰ ਵੇਖ ਲੈਂਦੇ ਆ। ਆਪਣੇ ਘਰਾਂ 'ਚ ਤੇ ਬਹੋ ਨਾ, ਫਿਰ ਮੇਰੇ ਉੱਤੇ ਉਂਗਲਾਂ ਚੱਕੋ। ਆਪਣੇ ਘਰਾਂ 'ਚ ਬਹੋ ਨਾ, ਫਿਰ ਮੈਂ ਤੁਹਾਨੂੰ ਵੇਖਦਾ ਵਾਂ। ਤੇ ਕੋਈ ਨਹੀਂ, ਆਓਗੇ ਦਾੜ੍ਹ ਥੱਲੇ। ਤੇ ਬਾਕੀ ਚੀਜ਼ ਇਹ ਆ Laurence, ਤੂੰ ਖਾਬ ਖੂਬ ਵੇਖ, ਮੇਰੇ ਉੱਤੇ ਫਾਇਰਿੰਗ ਕਰਵਾਉਣ ਵਾਲੇ ਤੇ ਮੈਨੂੰ ਮਾਰਨ ਵਾਲੇ, ਤੇ ਇਹ ਤੇਰੇ ਕੋਲ ਹੋਣਾ ਨਹੀਂ ਉਹ ਕੰਮ। ਮੈਨੂੰ ਲਾਸਟ ਜ਼ਰੂਰੀ ਗੱਲ ਇਹ ਆ Laurence, ਤੇਰਾ ਕੋਈ ਐਸਾ ਬੰਦਾ ਨਹੀਂ ਹੈਗਾ ਜਿਹੜਾ ਕਿ ਸਾਹਮਣੇ ਆ ਕੇ ਕਿਤੇ ਖੜਾ ਹੋ ਕੇ ਲੋਕੇਸ਼ਨ ਦੇ ਦੇਵੇ ਕਿ ਮੈਂ ਇਸ ਕੰਟਰੀ 'ਚ ਬੈਠਾ ਵਾਂ ਤੇ ਮੇਰਾ ਕਰ ਲਓ ਕੁਝ ਵੀ। ਤੇਰੇ ਸਾਰੇ ਬੰਦੇ, ਤੇਰੇ ਕੋਲ ਇਵੇਂ ਦੇ ਲੋਕ ਕਿਉਂ ਨੇ ਜਿਹੜੇ ਖੁੱਡਾਂ 'ਚ ਵੜੇ ਹੋਏ ਨੇ? ਮੈਂ ਤੇ ਆਪ ਸਰੇਆਮ ਫਿਰਨਾ, ਮੇਰੇ ਬੰਦੇ ਸਰੇਆਮ ਫਿਰਦੇ ਨੇ, ਹਰ ਜਗ੍ਹਾ ਫਿਰਦੇ ਨੇ। ਤੈਨੂੰ ਮੇਰੇ 25 ਤੋਂ 30 ਬੰਦਿਆਂ ਦਾ ਪਤਾ ਹੈ ਕਿ ਵੀ ਇਹ ਭੱਟੀ ਦੇ ਖਾਸ ਨੇ। ਮੈਂ ਹਰ ਜਗ੍ਹਾ ਫਿਰ ਰਿਹਾ, ਮੇਰੀ ਹਰ ਸੋਸ਼ਲ ਮੀਡੀਆ ਮੈਂ ਯੂਜ਼ ਕਰਨਾ ਵਾਂ। ਤੇਰੇ ਕੋਲੋਂ ਅੱਜ ਤੱਕ ਕਿਉਂ ਨਹੀਂ ਕੁਝ ਹੁੰਦਾ ਪਿਆ? ਕਿਉਂਕਿ ਤੂੰ ਕੁਝ ਕਰਨ ਜੋਗਾ ਵੀ ਨਹੀਂ ਹੈਗਾ। ਤੂੰ ਲੋਕਾਂ ਅੱਗੇ ਗੈਂਗਸਟਰ ਉਹ ਬਣਿਆ ਆ, ਲੋਕਾਂ ਦੇ ਬੂਹਿਆਂ ਤੇ ਗੋਲੀਆਂ ਗੂਲੀਆਂ ਚਲਵਾ ਕੇ ਘਰਾਂ ਦੇ ਉੱਤੇ, ਇਹ ਉਹ। ਸਾਡੇ ਜਿਵੇਂ ਦੇ ਕੰਮ, ਜਿਵੇਂ ਦੇ ਪਰਚੇ ਤੇਰੇ ਉੱਤੇ ਨੇ ਨਾ, ਜਿੰਨੇ ਕੁ, ਇੰਨੇ ਕੁ ਪਰਚੇ ਸਾਡੇ ਪਾਕਿਸਤਾਨ 'ਚ ਸਾਡੇ ਗਨਮੈਨਾਂ ਤੇ ਵੀ ਤੇਰੇ ਨਾਲੋਂ ਜ਼ਿਆਦਾ ਪਰਚੇ ਨੇ। ਠੀਕ ਹੋ ਗਿਆ। ਆਪਣੇ ਕਿਸੇ ਕਤੂਰੇ ਨੂੰ, ਆਪਣੇ ਕਿਸੇ ਖੋਤੀ ਨੂੰ, ਆਪਣਾ ਜਿਹੜਾ ਤੇਰਾ ਕੋਈ ਸ਼ੂਟਰ ਜਾਂ ਕੁਝ ਹੈਗਾ ਨਾ, ਜਾਂ ਕੋਈ ਪੁਰਤਗਾਲ 'ਚ ਜਾਂ ਕਿਸੇ ਵੀ ਪਾਸੇ, ਉਹਨੂੰ ਕਹੋ ਆਪਣੇ ਘਰ ਦੇ ਬਾਹਰ ਖੜੇ ਹੋ ਕੇ ਨਾ ਆਪਣਾ ਐਡਰੈਸ ਦੇ ਕੇ ਉੱਥੇ ਵੀਡੀਓ ਬਣਾਵੇ, ਟਾਈਮ ਦੇਵੇ ਕਿ ਮੈਂ 3 ਦਿਨਾਂ ਬਾਅਦ ਇੱਥੇ ਹੀ ਖਲੋਤਾ ਹੋਵਾਂਗਾ, ਤੇ 3 ਦਿਨਾਂ ਬਾਅਦ ਫਿਰ ਮੇਰੇ ਮੁੰਡੇ ਜਾ ਕੇ ਉੱਥੇ ਪੁੱਛਣਗੇ ਕਿ ਹਾਂ ਵੀ ਕਿੱਥੇ ਖਲੋਤਾ ਹੈ। ਕੋਈ ਕੁੱਤੇ ਅਗਰ ਗੈਂਗ ਆਪਣੇ ਰੱਖੇ ਹੋਏ ਨੇ ਨਾ ਆਪਣੇ ਨਾਲ ਕੁੱਤੇ, ਕੋਈ ਦਲੇਰ ਰੱਖ, ਤਗੜੇ ਰੱਖ ਉਹਨਾਂ ਦੇ ਵਿੱਚ। ਤੇ ਗੈਂਗਸਟਰਾਂ ਦਾ ਨਾਮ ਨਾ ਖਰਾਬ ਕਰੋ, ਗੈਂਗਸਟਰਾਂ ਦਾ ਨਾਮ ਨਾ ਖਰਾਬ ਕਰੋ। ਗੈਂਗਸਟਰਾਂ ਦਾ ਜਿੰਨਾ ਇਨ ਚੀਜ਼ਾਂ 'ਚ ਨਾਮ ਹੈ ਨਾ, ਉਹਨਾਂ ਦਾ ਨਾਮ ਰਹਿਣ ਦਿਓ। ਦੁਆਵਾਂ ਦੇ ਉਹਨੂੰ ਗੋਲਡੀ ਬਰਾੜ ਨੂੰ, ਜਿਹਨੇ ਉਹ ਕਰਕੇ ਤੇ ਤੈਨੂੰ ਉਹਨੇ ਪੋਸਟਾਂ ਪਵਾਉਂਦਾ ਪਾਉਂਦਾ ਰਿਹਾ ਕਿ ਚੱਲ ਤੂੰ ਪੋਸਟਾਂ ਪਾਉਂਦਾ ਰਹਿ, ਉਹ ਪਿੱਛੇ ਬੈਠੇ ਕੰਮ ਕਰਦੇ ਪਏ ਸੀ, ਤੂੰ ਉਹਨਾਂ ਦੇ ਪੋਸਟਾਂ ਪਾ ਪਾ ਕੇ ਤੇ ਗੈਂਗਸਟਰ ਬਣ ਗਿਆ। ਹੁਣ ਤੇ ਤੇਰੇ ਕੋਲ ਕੁਝ ਨਹੀਂ ਹੋਇਆ ਹੁੰਦਾ ਪਿਆ। ਤੇ ਮੇਰੇ ਕਿਸੇ ਬੰਦੇ ਨੂੰ ਹੱਥ ਲਾ ਕੇ ਵੇਖ ਲਈਂ, ਮੈਂ ਆਪੇ ਨਿਬੜ ਲਾਂਗਾ। ਤੇ ਉਹ ਬੇਗੈਰਤੀ ਉਹ ਨਾ ਕਰੀਂ, ਬੇਗੈਰਤਾਂ ਵਾਲਾ ਕੰਮ। Laurence, ਤੂੰ ਅੱਗੇ ਵੀ ਬੇਗੈਰਤਾਂ ਵਾਲਾ ਕੰਮ ਕੀਤਾ ਸੀ, ਉਹ ਪੈਰੀ ਵਾਲਾ, ਠੀਕ ਹੈ। ਆਪਣਾ ਹੀ ਬੇਲੀ ਪਾ ਮਾਰ ਕੇ, ਜਿਹੜੀ ਜਿਹਦੇ ਮਾਂ ਪਿਓ ਦੇ ਰੋਟੀਆਂ ਤੈਨੂੰ ਖਵਾਉਂਦੀ ਰਹੀ, ਆਪਣੇ ਘਰ 'ਚ ਬੈਠ ਕੇ ਤੈਨੂੰ ਖਵਾਉਂਦੀ ਰਹੀ ਹੈ, ਉਸੇ ਦਾ ਤੂੰ ਪੁੱਤਰ ਮਾਰ ਕੇ ਤੇ ਪਾ ਦਿੱਤਾ ਕਿ ਜੀ ਮੈਂ ਆਪਣਾ ਮੁਖਾਲਫ ਮਾਰਿਆ। ਤੇਰੇ ਵਾਸਤੇ ਬੇਗੈਰਤ ਆਦਮੀ ਡੁੱਬ ਕੇ ਮਰਨ ਦਾ ਮਕਾਮ ਸੀ। ਤੂੰ ਆਪਣਾ ਡੁੱਬ ਕੇ ਮਰਨ ਦਾ ਮਕਾਮ ਸੀ। ਸਾਰੇ ਬੰਦੇ ਮੇਰੇ ਸਮੇਤ ਤੇਰੇ ਦੂਸਰੇ ਸਾਰੇ ਬੰਦੇ, ਤੇਰੇ ਸਾਰੇ ਬੰਦੇ ਤੇਰੇ ਤੋਂ ਦੂਰ ਹੀ ਇਸੀ ਵਜ੍ਹਾ ਤੋਂ ਹੋਏ ਨੇ ਕਿ ਤੂੰ ਇੱਕ ਘਟੀਆ ਬੇਗੈਰਤ ਇਨਸਾਨ ਹੈ Laurence, ਠੀਕ ਹੈ, ਮੁਨਾਫਕ ਆਦਮੀ ਹੈ ਤੂੰ, ਕੁਛ ਵੀ ਨਹੀਂ ਤੂੰ ਕਰ ਸਕਦਾ। ਮੇਰੇ ਕਿਸੇ ਮੁੰਡੇ ਕੋਲੋਂ ਮੈਨੂੰ ਦੱਸੀਂ ਕਿਹੜੇ ਮੁਲਕ ਦੀ ਤੈਨੂੰ ਲੋਕੇਸ਼ਨ ਚਾਹੀਦੀ ਹੋਏਗੀ, ਮੇਰਾ ਬੰਦਾ ਤੈਨੂੰ ਲੋਕੇਸ਼ਨ ਦੇਗਾ ਕਿ ਇਸ ਲੋਕੇਸ਼ਨ ਤੇ ਆ ਜਾਓ, ਜਿਹੜੇ ਮਰਜ਼ੀ ਮੁਲਕ ਦੀ ਮੰਗੀਂ, ਮੈਂ ਵੇਖਣਾ ਕਿੱਡੇ ਕੁ ਤੇਰੇ ਕੋਲ ਗੈਂਗਸਟਰ ਨੇ। ਆਪ ਤੂੰ ਖੁੱਡ 'ਚ ਵੜਿਆ ਬੈਠਾ ਹੈ ਅੰਦਰ, ਠੀਕ ਹੈ, ਭਰਾ ਨੂੰ ਵੀ ਤੂੰ ਖੁੱਡ 'ਚ ਵਾੜ ਲਿੱਤਾ ਹੈ, ਤੇ ਤੂੰ ਗੈਂਗਸਟਰ ਬਣਿਆ ਫਿਰਨਾ। ਇਹ ਫਿਰਨ ਡਏ ਆ ਨਾ ਸਰੇਆਮ।
ਹਰ ਪਾਸੇ ਫਿਰਨ ਡਏ ਆਂ ਸਰੇਆਮ। ਸਾਰੀ ਜ਼ਿੰਦਗੀ ਲੱਗਿਆ ਰਿਹਾ ਫਾਇਰਿੰਗ ਵਾਸਤੇ। ਠੀਕ ਹੈ ਮੇਰਾ ਪੁੱਤਰ, ਤੇ ਦੁਬਾਰਾ ਨੈਕਸਟ ਟਾਈਮ ਮੈਂ ਫੇਕ ਪੋਸਟ ਪਾ ਕੇ ਨਾ, ਫੇਕ ਪੋਸਟ ਪਾ ਕੇ ਤੇ ਖੁਸ਼ ਹੋਣ ਦੀ ਜ਼ਰੂਰਤ ਨਹੀਂ। ਤੇ ਬਾਕੀ ਜਿਹਨੇ ਮੇਰੇ ਨਾਮ ਤੇ ਪੋਸਟ ਪਾਈ ਹੈ, ਉਹ ਰੱਬ ਖੈਰ ਕਰੇਗਾ, ਉਹਨੂੰ ਮੈਂ ਪੁੱਛਾਂਗਾ ਕਿ ਹਾਂ ਬਈ ਕਿਵੇਂ ਪੋਸਟ ਪਾਈ ਦੀ ਹੈ।